ਆਓ ਅੱਜ ਅਸੀਂ ਭਾਰਤ ਦੇ ਧਰਾਤਲ ਬਾਰੇ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰੀਏ। ਭਾਰਤ ਦੇ ਧਰਾਤਲ ਨੂੰ ਸਭ ਤੋਂ ਪਹਿਲਾ ਹਿੱਸਾ ਜੋ ਆਉਂਦਾ ਹੈ, ਉਹ ਹੈ ਪਰਬਤੀ ਖੇਤਰ। ਇਹ ਹਿਮਾਲਿਆ ਦਾ ਪਰਬਤੀ ਖੇਤਰ ਜੰਮੂ ਕਸ਼ਮੀਰ ਤੋਂ ਲੈ ਕੇ ਅਰੁਣਾਚਲ ਪ੍ਰਦੇਸ਼ ਤੱਕ ਇੱਕ ਚਾਪ ਦੇ ਰੂਪ ਦੇ ਵਿੱਚ ਫੈਲਿਆ ਹੋਇਆ ਹੈ। ਇਸ ਦੇ ਵਿੱਚ ਸੰਸਾਰ ਦੀਆਂ ਸਭ ਤੋਂ ਉੱਚੀਆਂ ਉੱਚੀਆਂ ਸ਼੍ਰੇਣੀਆਂ ਦੇ ਜੋ ਚੋਟੀਆਂ ਹਨ, ਉਹ ਇਹਦੇ ਵਿੱਚ ਸ਼ਾਮਿਲ ਹਨ। ਇਸ ਤੋਂ ਬਾਅਦ ਭਾਰਤ ਦਾ ਉੱਤਰੀ ਵਿਸ਼ਾਲ ਮੈਦਾਨ ਹੈ, ਜੋ ਕਿ ਹਿਮਾਲਿਆ ਪਰਬਤ ਤੋਂ ਨਿਕਲਣ ਵਾਲੀਆਂ ਨਦੀ ਪ੍ਰਣਾਲੀਆਂ ਦੇ ਨਾਲ ਬਣਿਆ ਹੈ ਅਤੇ ਇਹ ਸੰਸਾਰ ਦੇ ਉਪਜਾਊ ਮੈਦਾਨਾਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ ਹੈ। ਸਤਲੁਜ, ਬਿਆਸ, ਗੰਗਾ, ਜਮਨਾ, ਰਾਵੀ ਔਰ ਬ੍ਰਹਮਪੁੱਤਰ ਦੀਆਂ ਨਦੀਆਂ ਇਸ ਮੈਦਾਨ ਨੂੰ ਉਪਜਾਊ ਬਣਾਉਂਦੀਆਂ ਨੇ। ਇਸ ਤੋਂ ਬਾਅਦ ਰੇਗਿਸਤਾਨ ਦਾ ਖੇਤਰ ਆਉਂਦਾ ਹੈ। ਇਸ ਰੇਗਿਸਤਾਨ ਦੇ ਖੇਤਰ ਦੇ ਵਿੱਚ ਸਾਨੂੰ ਦੂਰ ਦੂਰ ਤੱਕ ਰੇਤ ਹੀ ਨਜ਼ਰ ਆਉਂਦੀ ਹੈ। ਇਹ ਇਲਾਕਾ ਭਾਰਤ ਦਾ ਥਾਰ ਡੈਜ਼ਰਟ ਕਹਿਲਾਉਂਦਾ ਹੈ। ਇਹਦੇ ਵਿੱਚ ਬੇਸ਼ੱਕ ਅਰਾਵਲੀ ਪਰਬਤ ਇੱਕ ਆਉਂਦਾ ਹੈ, ਲੇਕਿਨ ਉਹ ਅਰਾਵਲੀ ਪਰਬਤ ਬੱਦਲਾਂ ਦੇ ਸਮਾਨਾਂਤਰ ਚੱਲਦੇ ਹਨ ਅਤੇ ਉਹਨਾਂ ਦੀ ਉਚਾਈ ਇੰਨੀ ਨਹੀਂ ਹੈ ਕਿ ਇੱਥੇ ਵਰਖਾ ਕਰ ਸਕਣ। ਇਸ ਕਰਕੇ ਇੱਥੇ ਵਰਖਾ ਜਾਂ ਤਾਂ ਨਹੀਂ ਹੁੰਦੀ ਜਾਂ ਫਿਰ ਬਹੁਤ ਹੀ ਘੱਟ ਹੁੰਦੀ ਹੈ। ਇਸ ਤੋਂ ਬਾਅਦ ਭਾਰਤ ਦੇ ਬਿਲਕੁਲ ਵਿਚਕਾਰ ਦੀ ਇੱਕ ਵਿੰਧਿਆਚਲ ਅਤੇ ਸਤਪੁੜਾ ਪਰਬਤਾਂ ਦੀ ਸ਼੍ਰੇਣੀ ਆਉਂਦੀ ਹੈ, ਜੋ ਕਿ ਪ੍ਰਾਚੀਨ ਪਹਾੜਾਂ ਦੇ ਵਿੱਚੋਂ ਇੱਕ ਹੈ। ਇਹਨਾਂ ਪਰਬਤ ਸ਼੍ਰੇਣੀਆਂ ਦੇ ਵਿੱਚੋਂ ਦੋ ਭਾਰਤ ਦੀਆਂ ਮੁੱਖ ਨਦੀਆਂ ਨਿਕਲਦੀਆਂ ਹਨ, ਜੋ ਕਿ ਅਰਬ ਸਾਗਰ ਦੇ ਵਿੱਚ ਜਾ ਕੇ ਡਿੱਗਦੀਆਂ ਹਨ। ਇਹ ਨਦੀਆਂ ਹਨ ਨਰਮਦਾ ਅਤੇ ਤਾਪਤੀ। ਤੋ ਇਸ ਵਿੰਧਿਆਚਲ ਔਰ ਸਤਪੁੜਾ ਦੇ ਨੀਚੇ ਹੈ ਸਾਡਾ ਦੱਖਣੀ ਭਾਰਤ ਦਾ ਹਿੱਸਾ, ਜਿਹਨੂੰ ਅਸੀਂ ਗੋਂਡਵਾਨਾ ਲੈਂਡ ਵੀ ਆਖਦੇ ਹਾਂ, ਇਹ ਇੱਕ ਟੇਬਲ ਲੈਂਡ ਹੈ ਜੋ ਕਿ ਨਾ ਤਾਂ ਮੈਦਾਨ ਹੈ ਅਤੇ ਨਾ ਹੀ ਪਹਾੜ ਹੈ। ਇਸ ਨੂੰ ਪਠਾਰ ਦਾ ਇਲਾਕਾ ਕਿਹਾ ਜਾਂਦਾ ਹੈ। ਇਹ ਜਵਾਲਾਮੁਖੀ ਦੀ ਜੋ ਬਾਅਦ ਵਿੱਚ ਚੱਟਾਨਾਂ ਹੁੰਦੀਆਂ ਨੇ, ਉਸ ਤੋਂ ਬਣਿਆ ਹੈ। ਪੂਰਬ ਦੇ ਵਿੱਚ ਜੋ ਤੱਟ ਪੈਂਦਾ ਹੈ, ਇਸ ਤੋਂ ਬਾਅਦ ਉਹਨੂੰ ਅਸੀਂ ਦੋ ਹਿੱਸਿਆਂ ਦੇ ਵਿੱਚ ਵੰਡਦੇ ਹਾਂ। ਉੱਤਰੀ ਪੂਰਬੀ ਤੱਟ ਨੂੰ ਉੱਤਰੀ ਸਰਕਾਰ ਅਤੇ ਦੱਖਣੀ ਤੱਟ ਨੂੰ, ਜੋ ਕਿ ਤਾਮਿਲਨਾਡੂ ਵਿੱਚ ਹੈ, ਉਸ ਨੂੰ ਅਸੀਂ ਕੋਰੋਮੰਡਲ ਦੇ ਨਾਮ ਨਾਲ ਜਾਣਦੇ ਹਾਂ। ਇਸ ਤੋਂ ਬਾਅਦ ਪੱਛਮ ਦੇ ਵਿੱਚ ਜੋ ਅਰਬ ਸਾਗਰ ਦੇ ਨਾਲ ਸਾਡਾ ਭਾਰਤ ਦਾ ਸਮੁੰਦਰ ਦੇ ਨਾਲ ਤੱਟ ਲੱਗਦਾ ਹੈ, ਉਸ ਨੂੰ ਵੀ ਅਸੀਂ ਦੋ ਹਿੱਸਿਆਂ ਦੇ ਵਿੱਚ ਵੰਡਦੇ ਹਾਂ। ਉੱਪਰਲਾ ਹਿੱਸਾ ਜਿਹੜਾ ਹੈ ਕੋਂਕਣ ਕਹਿਲਾਉਂਦਾ ਹੈ ਔਰ ਨੀਚੇ ਕੋਂਕਣ ਤੋਂ ਲੈ ਕੇ ਦੱਖਣੀ ਕੇਰਲ ਤੱਕ ਦਾ ਜਿਹੜਾ ਇਲਾਕਾ ਹੈ, ਉਸ ਨੂੰ ਅਸੀਂ ਮਾਲਾਬਾਰ ਆਖਦੇ ਹਾਂ। ਅਖੀਰ ਦੇ ਵਿੱਚ ਗੁਜਰਾਤ ਦਾ ਖੇਤਰ ਆਉਂਦਾ ਹੈ, ਜਿਹਦੇ ਵਿੱਚ ਅਸੀਂ ਉੱਤਰੀ ਗੁਜਰਾਤ ਵਿੱਚ ਰਣ ਆਫ ਕੱਛ ਦੇਖਦੇ ਹਾਂ, ਜਿਹੜਾ ਕਿ ਇੱਕ ਦਲਦਲੀ ਇਲਾਕਾ ਹੈ। ਇਸ ਦਲਦਲੀ ਇਲਾਕੇ ਦੇ ਵਿੱਚ ਕੋਈ ਵਸੋਂ ਨਹੀਂ ਹੈ। ਇਸ ਨੂੰ ਵੀ ਅਸੀਂ ਡੈਜ਼ਰਟ ਦੇ ਰੂਪ ਦੇ ਵਿੱਚ ਹੀ ਗਿਣਦੇ ਹਾਂ। ਤੋ ਇਹ ਸੀ ਅੱਜ ਦੀ ਜਾਣਕਾਰੀ। ਦੇਖਣ ਲਈ ਬਹੁਤ ਬਹੁਤ ਧੰਨਵਾਦ।